ਤੁਹਾਡਾ ਵਿਆਹ ਇਹਨਾਂ ਨਾਲ ਸਹਿਮਤੀ ਨਾਲ ਹੋਇਆ ਸਾਰਾ ਬਿਲਕੁਲ?
ਹਾਂਜੀ, ਸਾਰਾ ਕੁਝ ਸਹਿਮਤੀ ਨਾਲ ਹੀ ਹੋਇਆ।
ਤੇ ਜਦੋਂ ਵਿਆਹ ਦੇ ਵਿੱਚ ਸਾਰੇ ਮੌਜੂਦ ਸੀ ਤੁਹਾਡੇ ਮੰਮੀ ਡੈਡੀ?
ਹਾਂਜੀ, ਸਾਰੇ ਹੈਗੇ।
ਤੇ ਹੁਣ ਕੀ ਕਹਿੰਦੇ, ਤਲਾਕ ਲਿਆ?
ਤਲਾਕ ਦਵਾਉਣਾ ਚਾਹੁੰਦੇ ਮੈਨੂੰ। ਮੇਰਾ ਅਬੋਰਸ਼ਨ ਵੀ ਕਰਾਉਣਾ ਚਾਹੁੰਦੇ। ਉੱਥੇ ਮੈਨੂੰ ਜਾ ਕੇ ਇਹਨਾਂ ਨੇ ਮੈਨੂੰ ਪੂਰੀ ਮਾਰਨ ਦੀ ਕੋਸ਼ਿਸ਼ ਕੀਤੀ ਹੈ।
ਤੁਸੀਂ ਤਲਾਕ ਲੈਣਾ ਚਾਹੁੰਦੇ ਜਾਂ ਕਿੱਦਾਂ?
ਮੈਂ ਨਹੀਂ ਤਲਾਕ ਲੈਣਾ ਚਾਹੁੰਦੀ, ਮੈਂ ਇਹਨਾਂ ਦੇ ਨਾਲ ਹੀ ਰਹਿਣਾ ਚਾਹੁੰਦੀ। ਮੇਰੇ
ਹੈ ਨਹੀਂ। ਹਾਂਜੀ, ਕੀ ਨਾਂ ਭੈਣ ਜੀ ਆਪਣਾ?
ਪੂਜਾ।
ਕਿੱਥੋਂ ਦੇ ਰਹਿਣ ਵਾਲੇ ਜੀ?
ਦਸ਼ਮੇਸ਼ ਨਗਰ।
ਭੈਣ ਜੀ, ਕੀ ਤੁਹਾਡਾ ਵਿਆਹ ਕਿਹਦੇ ਨਾਲ ਹੋਇਆ ਵਾ? ਕਿੰਨਾ ਚਿਰ ਹੋ ਗਿਆ ਵਿਆਹ ਹੋਏ ਨੂੰ ਤੁਹਾਡੇ ਨੂੰ?
ਮੇਰਾ ਵਿਆਹ ਇਹਨਾਂ ਨਾਲ ਹੋਇਆ, ਪਰਮਿੰਦਰ ਸਿੰਘ ਨਾਲ।
ਕਿੰਨਾ ਚਿਰ ਹੋ ਗਿਆ ਵਿਆਹ ਹੋਏ ਨੂੰ?
5 ਮਹੀਨੇ ਹੋ ਗਏ ਮੇਰੇ ਵਿਆਹ ਨੂੰ।
ਕੀ ਗੱਲਬਾਤ ਹੋਈ ਤੁਹਾਡੇ ਨੂੰ ਮਾਂ ਪਿਓ, ਮੰਮੀ ਡੈਡੀ ਤੁਹਾਡੇ ਕਿਉਂ ਤੰਗ ਕਰਦੇ ਤੁਹਾਨੂੰ?
ਗੱਲਬਾਤ ਇਹੀ ਆ ਕਿ ਝੂਠੀਆਂ ਦਰਖਾਸਤਾਂ ਦਿੱਤੀਆਂ ਉਹਨਾਂ ਨੇ।
ਕਿਹਨਾਂ ਨੇ?
ਮੇਰੇ ਘਰਦਿਆਂ ਨੇ, ਮੇਰੇ ਮੰਮੀ ਡੈਡੀ ਉਹਨਾਂ ਨੇ, ਮੇਰੇ ਭਰਾਵਾਂ ਨੇ, ਮੇਰੇ ਫੁੱਫੜ ਜੀ ਉਹਨਾਂ ਨੇ, ਮੇਰੀ ਭੈਣਾਂ ਨੇ, ਭੈਣ ਮੇਰੀ ਨੇ, ਮੇਰੇ ਚਾਚੇ ਨੇ ਵੀ।
ਕੀ ਦਰਖਾਸਤ ਦਿੱਤੀ ਤੁਹਾਡੇ ਤੇ ਉਹਨਾਂ ਨੇ?
ਇਹੀ ਦਰਖਾਸਤ ਦਿੱਤੀ, ਝੂਠੀ ਦਰਖਾਸਤ ਦਿੱਤੀ ਇਹਨਾਂ ਨੇ ਬਣਾ ਕੇ।
ਕੀ ਦਰਖਾਸਤ ਸੀ ਤੁਹਾਡੇ ਖਿਲਾਫ? ਤੁਹਾਡੇ ਘਰ ਵਾਲੇ ਦੇ ਖਿਲਾਫ ਦਿੱਤੀ ਆ?
ਹਾਂਜੀ।
ਕੀ ਦਿੱਤੀ ਦਰਖਾਸਤ?
ਇਹੀ ਕਿ ਨਸ਼ੇ ਪੱਤੇ ਕਰਦਾ ਵਾ, ਕੁੱਟਮਾਰ ਕਰਦਾ ਵਾ, ਤੇ ਇਦਾਂ ਦਾ ਕੁਛ ਨਹੀਂ ਹੈਗਾ, ਕਿਉਂਕਿ ਮੈਂ ਇਹਨਾਂ ਦੇ ਨਾਲ ਰਹਿੰਦੀ, ਮੈਨੂੰ ਪਤਾ, ਮੇਰੇ ਨਾਲ ਕੋਈ ਇਦਾਂ ਦੀ ਕੋਈ ਗੱਲਬਾਤ ਨਹੀਂ ਹੋਈ।
ਤੁਹਾਡਾ ਵਿਆਹ ਇਹਨਾਂ ਨਾਲ ਸਹਿਮਤੀ ਨਾਲ ਹੋਇਆ ਸਾਰਾ ਬਿਲਕੁਲ?
ਹਾਂਜੀ, ਸਾਰਾ ਕੁਝ ਸਹਿਮਤੀ ਨਾਲ ਹੀ ਹੋਇਆ।
ਤੇ ਜਦੋਂ ਵਿਆਹ ਦੇ ਵਿੱਚ ਸਾਰੇ ਮੌਜੂਦ ਸੀ ਤੁਹਾਡੇ ਮੰਮੀ ਡੈਡੀ?
ਹਾਂਜੀ, ਸਾਰੇ ਹੈਗੇ ਸੀ।
ਤੇ ਹੁਣ ਕੀ ਕਹਿੰਦੇ, ਤਲਾਕ ਲਿਆ?
ਤਲਾਕ ਦਵਾਉਣਾ ਚਾਹੁੰਦੇ ਮੈਨੂੰ। ਮੇਰਾ ਅਬੋਰਸ਼ਨ ਵੀ ਕਰਾਉਣਾ ਚਾਹੁੰਦੇ। ਉੱਥੇ ਮੈਨੂੰ ਜਾ ਕੇ ਇਹਨਾਂ ਨੇ ਮੈਨੂੰ ਪੂਰੀ ਮਾਰਨ ਦੀ ਕੋਸ਼ਿਸ਼ ਕੀਤੀ ਹੈ।
ਤੁਸੀਂ ਤਲਾਕ ਲੈਣਾ ਚਾਹੁੰਦੇ ਜਾਂ ਕਿੱਦਾਂ?
ਮੈਂ ਨਹੀਂ ਤਲਾਕ ਲੈਣਾ ਚਾਹੁੰਦੀ, ਮੈਂ ਇਹਨਾਂ ਦੇ ਨਾਲ ਹੀ ਰਹਿਣਾ ਚਾਹੁੰਦੀ। ਮੇਰੇ ਇੱਧਰ ਸਹੁਰਾ ਪਰਿਵਾਰ ਸਾਰੇ ਵਧੀਆ ਵਾ ਮੇਰੇ ਨਾਲ।
ਤੇ ਜਿਹੜੇ ਮਤਲਬ ਕਿ ਜਿਹੜੀ ਉਹਨਾਂ ਨੇ ਥਾਣੇ ਦਰਖਾਸਤ ਦਿੱਤੀ ਸਾਰੀ ਝੂਠੀ ਆ, ਹਨਾ?
ਖੁਸ਼ ਆ ਮੈਂ ਆਪਣੇ ਘਰ ਵਿੱਚ। ਸਾਰੇ। ਮੈਂ ਇਹੋ ਕਹਿੰਦੀ ਆ ਵੀ ਇਹਨਾਂ ਨੂੰ ਵੀ ਸਜ਼ਾ ਵੀ ਦਿੱਤੀ ਜਾਵੇ।
ਤੇ ਮੰਨ ਲਓ ਕਿ ਜੇ ਕੋਈ ਜਿੱਦਾਂ ਨੇ ਜਾਨੋਂ ਮਾਰਨ ਦੀ ਧਮਕੀ ਦਿੱਤੀ?
ਮਾਰਨ ਦੀ ਧਮਕੀ ਦਿੱਤੀ ਇਹਨਾਂ ਨੇ।
ਮਾਰਨ ਦੀ ਕੋਸ਼ਿਸ਼ ਵੀ ਅੱਛਾ।
ਮੈਨੂੰ ਵੀ, ਹਾਂਜੀ। ਇਹਨਾਂ ਨੂੰ ਵੀ, ਮੈਨੂੰ ਵੀ, ਮੇਰੇ ਬੱਚੇ ਨੂੰ ਵੀ। ਮੇਰੇ ਬੱਚੇ ਦਾ ਅਬੋਰਸ਼ਨ ਕਰਵਾਉਣਾ ਚਾਹੁੰਦੇ ਮੇਰੇ ਦਾ। ਮਾਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਮੈਨੂੰ ਵੀ, ਮੇਰੇ ਬੱਚੇ ਨੂੰ ਵੀ ਅਬੋਰਸ਼ਨ ਕਰਵਾਉਣਾ ਚਾਹੁੰਦੇ ਮੇਰਾ।
ਤੇ ਹੁਣ ਜੇ ਕੱਲ੍ਹ ਨੂੰ ਤੁਹਾਡਾ ਕੋਈ ਨੁਕਸਾਨ ਹੁੰਦਾ ਤਾਂ ਕੌਣ ਜ਼ਿੰਮੇਵਾਰ ਹੋਊਗਾ?
ਤੇ ਮੇਰੇ ਘਰ ਵਾਲੇ, ਮੇਰੇ ਘਰ ਦੇ ਜ਼ਿੰਮੇਵਾਰ ਆ।
ਕੀ ਕੀ ਨਾਂ ਉਹਨਾਂ ਦੇ?
ਮੰਮੀ ਡੈਡੀ, ਮੇਰੇ ਫੁੱਫੜ ਜੀ ਹੁਣੀ। ਮੇਰੀ ਭੈਣ।
ਕੀ ਨਾਂ ਉਹਨਾਂ ਦੇ? ਕੀ ਨਾਂ?
ਰਣਦੀਪ, ਮੇਰੇ ਫੁੱਫੜ ਜੀ ਬਾਜੀ, ਮੇਰੇ ਮੰਮੀ ਡੈਡੀ।
ਮੈਂ ਕਿ ਤੁਹਾਡਾ ਪੇਕਾ ਪਰਿਵਾਰ ਸਾਰਾ, ਹਨਾ?
ਮੇਰੇ ਭਰਾ। ਹਾਂਜੀ।
ਠੀਕ ਹੈ। ਤੁਹਾਡਾ ਸਹੁਰਾ ਪਰਿਵਾਰ ਹੁਣ ਤੁਹਾਡੇ ਨਾਲ ਸਹਿਮਤ ਹੈ ਕਿ ਜਾਂ ਤੁਹਾਨੂੰ ਉਹ ਵੀ ਤੰਗ ਪਰੇਸ਼ਾਨ ਕਰਦੇ?
ਨਹੀਂ ਨਹੀਂ, ਉਹ ਨਹੀਂ ਤੰਗ ਪਰੇਸ਼ਾਨ ਕਰਦੇ, ਉਹ ਬਹੁਤ ਚੰਗੇ ਆ।
ਕੌਣ ਚੰਗੇ ਬੋਲਦੇ?
ਮੇਰੇ ਸਹੁਰਾ ਪਰਿਵਾਰ।
ਹਾਂਜੀ।
ਬਹੁਤ ਚੰਗੇ ਆ।
ਕੋਈ ਤੁਹਾਡੇ ਦੱਸਦੇ ਪਏ ਜਿੱਦਾਂ ਪਤੀ ਕੋਲ ਉਹਨਾਂ ਨੇ ਕੋਈ ਪੈਸੇ ਵੀ ਲਏ ਤੁਹਾਡੇ ਪੇਕੇ ਪਰਿਵਾਰ ਵਾਲੇ?
ਹਾਂਜੀ, ਲਏ।
ਕਿੰਨੇ ਕੁ ਪੈਸੇ ਲੈ ਚੁੱਕੇ ਆ?
ਮੇਰੇ ਘਰ ਵਾਲੇ ਕੋਲ ਪੈਸੇ ਪਵਾਉਂਦੇ ਰਹੇ।
ਕਾਹਦੇ ਕੋਲੋਂ ਪਾਉਂਦੇ ਰਹੇ ਆ?
ਪਤਾ ਨਹੀਂ, ਇਸ ਗੱਲ ਦਾ ਮੈਨੂੰ ਨਹੀਂ ਪਤਾ, ਪੈਸੇ ਪਵਾਉਂਦੇ ਮੇਰੇ ਘਰ ਵਾਲੇ ਕੋਲ।
ਠੀਕ।
ਮੇਰੇ ਭਰਾ ਨੇ ਪਵਾਏ।
ਠੀਕ, ਕਿੰਨੀ ਵਾਰੀ ਪਵਾਏ ਆ?
ਇੱਕ ਦੋ ਵਾਰੀ ਪਵਾਏ।
ਠੀਕ। ਆਪਣਾ?
ਮੇਰਾ ਨਾਮ ਪਰਮਿੰਦਰ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਆ?
ਆਪਣਾ ਪਿੰਡ ਕਾਜੀਕੋਟ ਹੈ ਜੀ।
ਕੀ ਮਾਮਲਾ ਹੈਗਾ ਸਾਰਾ ਵੀਰੇ ਸਾਰਾ ਇਹ?
ਮਾਮਲਾ ਹੈ ਜੀ, ਮੇਰੀ love ਮੈਰਿਜ ਹੋਈ ਆ ਪੂਜਾ ਦੇ ਨਾਲ, ਮੇਰੇ ਵਾਈਫ ਦਾ ਨਾਮ ਆ। ਤੇ ਰਜਾਮੰਦੀ ਨਾਲ ਮੇਰੇ ਸਹੁਰੇ ਨਾਲ ਮੇਰਾ ਚਲੋ ਵਧੀਆ ਕਰਤਾ ਉਹਨੇ, ਪਹਿਲਾਂ ਤੇ ਖਿਲਾਫ ਹੀ, ਮੁੜ ਕੇ ਚਲੋ ਰਜਾਮੰਦੀ ਨਾਲ ਹੋ ਗਿਆ। ਥੋੜ੍ਹੇ ਚਿਰ ਬਾਅਦ ਉਹਨੂੰ ਖਰਾਬ ਕਰਨਾ ਸ਼ੁਰੂ ਕਰਤਾ। ਮੇਰੇ ਵਾਈਫ ਪ੍ਰੈਗਨੈਂਟ ਸੀ, ਮੇਰਾ ਬੱਚਾ ਮਾਰਨ ਦੀ ਕੋਸ਼ਿਸ਼ ਵੀ ਕੀਤੀ ਆ। ਉਹਨੂੰ ਕਹਿੰਦੇ ਵੀ ਸੀ ਵੀ ਤੂੰ ਅਬੋਰਸ਼ਨ ਕਰਵਾ ਦੇ, ਉਹ ਤੋਂ ਬਾਅਦ ਕਰਦੇ ਕਰਾਉਂਦਾ ਇਹਨਾਂ ਮੇਰੇ ਤੋਂ ਪੈਸੇ ਵੀ ਲਏ, ਜਿਹਦੇ ਸਕਰੀਨਸ਼ਾਟ ਮੇਰੇ ਤੋਂ ਅਜੇ ਪਏ ਆ। ਜਿੰਨਾ ਚਿਰ ਮੈਂ ਪੈਸੇ ਦਿੰਦਾ ਰਿਹਾ, ਮੈਂ ਬਿਲਕੁਲ ਸਹੀ ਰਿਹਾ। ਮੁੜ ਕੇ ਸਾਰੇ ਮੇਰੇ ਖਿਲਾਫ ਹੋ ਗਏ ਆ, ਝੂਠੀਆਂ ਦਰਖਾਸਤਾਂ ਮੇਰੇ ਖਿਲਾਫ ਦਿੰਦੇ ਜਾ ਕੇ।
ਕੀ ਦਰਖਾਸਤ ਦਿੱਤੀ ਹੈ?
ਮੇਰੇ ਖਿਲਾਫ ਇਹੀ ਮੇਰੇ ਤੇ ਝੂਠੇ ਆਰੋਪ ਲਾਏ ਆ ਜੀ, ਨਸ਼ਾ ਕਰਦਾ, ਕੁੜੀ ਨੂੰ ਕੁੱਟਦਾ ਮਾਰਦਾ।
ਪਰ ਕੁੜੀ ਤੇ ਕਹਿੰਦੀ ਮੈਨੂੰ ਕੋਈ ਕੁੱਟਦਾ ਮਾਰਦਾ ਨਹੀਂ ਹੈਗਾ।
ਨਾ ਜੀ ਨਾ, ਸਾਡਾ ਦੋਵਾਂ ਜੀਆਂ ਦਾ ਬਹੁਤ ਪਿਆਰ ਆ, ਉਹ ਤਾਂ ਤੁਸੀਂ ਵੇਖ ਹੀ ਲਿਆ, ਆਪਣੇ ਅੱਖੀਂ ਵੇਖ ਲਿਆ। ਤੇ ਬਾਕੀ ਇਹ ਕਿ ਮੈਂ ਹਾਈ ਕੋਰਟ ਤੋਂ ਗਿਆ, ਮੈਨੂੰ ਇਹਨਾਂ ਨੇ ਮਾਰਨ ਦੀ ਕੋਸ਼ਿਸ਼ ਵੀ ਕੀਤੀ ਆ, ਸਾਡੇ ਮਗਰ ਭੱਜੇ ਆ ਇਹ। ਤੇ ਕੱਲ੍ਹ ਨੂੰ
ਕੌਣ ਕੌਣ ਭੱਜਾ, ਕੀ ਕੀ ਨਾਂ ਉਹਨਾਂ ਦਾ ਭੱਜੇ?
ਇਹ ਮੇਰਾ ਸਹੁਰਾ ਸਾਹਿਬ ਆ ਕਿਸ਼ੋਰ ਲਾਲ, ਮੇਰੀ ਸੱਸ ਆ ਕਵਲਜੀਤ ਕੌਰ, ਤੇ ਫੁੱਫੜ ਆ ਬਾਜੀ, ਉਹਦਾ ਪਿੰਡ ਹੈਗਾ ਧਰਮੋ ਚੱਕ, ਜਿਹੜਾ ਸਭ ਤੋਂ ਵੱਧ ਕੇ ਇਸ ਵੇਲੇ ਜ਼ੋਰ ਲਾਉਣ ਡਿਆ। ਠੀਕ ਹੈ ਜੀ। ਇਹਨਾਂ ਦੇ ਪਰਿਵਾਰ ਵਿੱਚ ਇਹਨਾਂ ਪਹਿਲਾਂ ਵੀ ਇਦਾਂ ਕਰਕੇ ਮੈਂ ਆਪਣੇ ਮੁੰਡੇ ਦਾ ਵੀ ਘਰ ਇਸੇ ਬਾਜੀ ਨੇ ਖਰਾਬ ਕੀਤਾ ਹੈ।
ਤੁਹਾਨੂੰ ਕੋਈ ਮਾਰਨ ਦੀ ਜੀ ਕੋਸ਼ਿਸ਼ ਵੀ ਕੀਤੀ?
ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ ਜੀ।
ਅੱਛਾ।
ਮੇਰੀ ਘਰ ਦੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ।
ਕੀ ਕੀ ਮੰਗ ਕਰਦੇ ਤੁਸੀਂ ਹੁਣ?
ਮੇਰੇ ਬੱਚੇ ਨੂੰ ਮਾਰਨ ਦੀ ਕੋਸ਼ਿਸ਼। ਮੰਗ ਮੈਂ ਇਹੀ ਕਰਦਾ, ਮੈਂ ਮਾਨਯੋਗ ਹਾਈ ਕੋਰਟ ਤੋਂ ਗਿਆ ਜੀ, ਮੈਂ ਉੱਥੇ ਰਿਟ ਪਾਈ ਆ, ਐਸਐਸਪੀ ਸਾਹਿਬ ਤੋਂ ਪੇਸ਼ ਹੋਇਆ ਮੈਂ, ਜੋ ਕਾਨੂੰਨੀ ਕਾਰਵਾਈ ਬਣਦੀ ਇਹਨਾਂ ਦੀ ਕੀਤੀ ਜਾਵੇ।
ਤੁਹਾਡੇ ਝੂਠੀਆਂ ਦਰਖਾਸਤਾਂ ਵੀ ਦਿੱਤੀਆਂ?
ਝੂਠੀਆਂ ਦਰਖਾਸਤਾਂ ਮੇਰੇ ਤੇ ਦਿੱਤੀਆਂ ਇਹਨਾਂ ਨੇ। ਉਹ ਵੀ ਸਾਡਾ ਬਹੁਤ ਸਾਡਾ ਇਹਨਾਂ ਨੇ ਬੇਇੱਜ਼ਤੀ ਸਾਡੀ ਕਰਾਈ ਆ।
ਤੇ ਜੇ ਕੱਲ੍ਹ ਤੁਹਾਡਾ ਕੋਈ ਨੁਕਸਾਨ ਹੁੰਦਾ ਵਾ ਤਾਂ?
ਜੇ ਸਾਡਾ ਕੱਲ੍ਹ ਨੂੰ ਕੋਈ ਨੁਕਸਾਨ ਹੁੰਦਾ, ਜ਼ਿੰਮੇਵਾਰ ਇਹੀ ਆ ਜੀ। ਸਾਡਾ ਕਿਸੇ ਨਾਲ ਵੈਰ ਵਿਰੋਧ ਦੁਸ਼ਮਣੀ ਨਹੀਂ ਹੈਗੀ ਸਾਡੇ ਪਿੰਡ 'ਚ ਵੀ, ਇਹਨਾਂ ਨਾਲ ਸਾਡੀ ਆ ਜੀ, ਇਹੋ ਸਾਨੂੰ ਮਾਰਨਾ ਚਾਹੁੰਦੇ ਆ।
ਕੀ ਕਾਰਨ ਕੀ ਹੈ ਵੀਰੇ, ਕਿਉਂ ਤੰਗ ਕਰਦੇ ਆ?
ਕਾਰਨ ਇਹੀ ਆ ਜੀ ਕਿ ਇਹ ਸਾਡੀ ਹੈਗੀ ਆ ਜੱਟ ਸਿੱਖ ਬਰਾਦਰੀ, ਚਲੋ ਜਾਤਾਂ ਪਾਤਾਂ ਵੀ ਤਾਂ ਅਸੀਂ ਪੈਂਦੇ ਹੋਣੀ ਆ। ਇਹਨਾਂ ਦੀ ਜਾਤ ਹੈਗੀ ਆ ਜੀ ਆਪਣੇ ਬ੍ਰਾਹਮਣ ਜਾਤ ਨੂੰ ਇਹ ਕਰਦੇ, ਬਹੁਤ ਉੱਚੀ ਸੁੱਚੀ ਜਾਤ ਆ ਜੀ ਉਹ ਵੀ। ਤੇ ਪਰ ਇਹਨਾਂ ਗੱਲਾਂ ਕਰਕੇ ਇਹਨਾਂ ਨੇ ਥੋੜ੍ਹਾ ਜਿਹਾ ਮੁੜ ਕੇ ਉਹਨੂੰ ਡਰਾਉਣ ਨੂੰ ਜ਼ਿਆਦਾ ਬੱਚੇ ਦਾ ਅਬੋਰਸ਼ਨ ਦਾ ਕਹਿੰਦੇ ਸੀ ਜੀ। ਤੇ ਫਿਰ ਉਹਨੂੰ ਕਹਿੰਦੇ ਆ ਕਿ ਇਹਨੂੰ ਛੱਡ ਕੇ ਤੂੰ ਆ ਜਾ ਘਰੇ।
ਕਿੰਨੇ ਮਹੀਨੇ ਦੀ ਗਰਭਵਤੀ ਹੈ?
ਇਹਨਾਂ ਨੂੰ ਜੀ ਆਪਣਾ ਪੰਜਵਾਂ ਮਹੀਨਾ ਚੱਲਦਾ ਪਿਆ।